ਜੋ ਅਸੀਂ ਕਾਫੀ ਸੈਂਪਲ ਜਿਹੜੇ ਆ, ਅਪਰੋਕਸੀਮੇਟਲੀ ਵੀਹ ਸੈਂਪਲ ਲਏ ਸੀਗੇ, ਜਿਨ੍ਹਾਂ ਚੋਂ ਅਠਾਰਾਂ ਜਿਹੜੇ ਹੈਗੇ ਆ ਉਹ ਥੋੜ੍ਹੇ ਫੇਲ ਆਏ ਆ। ਪਰ ਉਹਦੇ ਵਿੱਚ ਇਹ ਦੇਖਣ ਵਾਲੀ ਗੱਲ ਜਿਹੜੀ ਮੇਨ ਜ਼ਰੂਰੀ ਸੀਗੀ, ਪਹਿਲਾਂ ਇਹ ਵੀ ਦੇਖਣਾ ਜ਼ਰੂਰੀ ਹੈ ਵੀ ਇਹ ਸੈਂਪਲ ਜਿਹੜੇ ਆ ਠੀਕ ਤਰੀਕੇ ਨਾਲ ਲਏ ਗਏ ਕਿ ਨਹੀਂ ਲਏ ਗਏ। ਇਸ ਲਈ ਜਿਹੜੀ ਹੈਗੀ ਹੈ, ਇਸ ਲਈ ਅੱਜ ਅਸੀਂ ਉਹਦੇ ਵਾਸਤੇ ਟ੍ਰੇਨਿੰਗ ਵੀ ਕਰਾਈ ਹੈ ਸਾਰਿਆਂ ਨੂੰ ਵੀ ਅਸੀਂ ਜਿਹੜੇ ਸੈਂਪਲ ਹੈ ਕਿਸ ਤਰ੍ਹਾਂ ਲੈਣੇ ਆ, ਔਰ ਦੁਬਾਰਾ ਫਿਰ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਇਹਦੀ ਰੀ ਐਗਜ਼ਾਮੀਨੇਸ਼ਨ ਦੇ ਲਈ, ਐਚ ਟੂ ਐਸ ਐਗਜ਼ਾਮੀਨੇਸ਼ਨ ਹੁੰਦਾ, ਉਹ ਦੁਬਾਰਾ ਐਗਜ਼ਾਮੀਨੇਸ਼ਨ ਲਿਖਿਆ ਵੀ ਕਿਤੇ ਪਹਿਲੇ ਲੈਣ ਦੇ ਵਿੱਚ ਕੋਈ ਗਲਤੀ ਨਾ ਹੋ ਗਈ ਹੋਵੇ, ਕਿ ਦੁਬਾਰਾ ਤੋਂ ਉਹਦਾ ਜਿਹੜਾ ਰਿਜ਼ਲਟ ਜਿਹੜਾ ਵਾ ਉਹਦਾ ਵੇਟਡ ਹੈ, ਜਿਹੜਾ ਛੱਤੀ ਆਵਰਸ ਬਾਅਦ ਆਉਣਾ। ਜਦੋਂ ਵੀ ਰਿਜ਼ਲਟ ਆ ਜਾਏਗਾ, ਫਿਰ ਐਗਜ਼ੈਕਟ ਕਲੀਅਰ ਹੋ ਜਾਏਗਾ ਵੀ ਇਹ ਸੈਂਪਲ ਜਿਹੜੇ ਆ ਬਿਲਕੁਲ ਫੇਲ ਹੈ ਕਿ ਇਹਨਾਂ ਵਿੱਚ ਵੈਸੇ ਹੀ ਕੋਈ ਕੰਟੈਮੀਨੇਸ਼ਨ ਜਾਂ ਕਿਸੇ ਗਲਤੀ ਦੇ ਨਾਲ ਇਹ ਕੰਮ ਹੋ।
ਇਹ ਹੈ ਕਿ ਜਿਹੜੀ ਵਾਟਰ ਬੋਰਨ ਡਿਜ਼ੀਜ਼ਸ ਦਾ ਇਸ਼ੂ ਆ ਰਿਹਾ ਸੀ, ਉਹਦੇ ਤੇ ਸਾ ਅਸੀਂ ਡੀ ਸੀ ਸਾਹਿਬ ਨਾਲ ਤੇ ਸਾਰੀ ਐਡਮਿਨਿਸਟ੍ਰੇਸ਼ਨ ਨਾਲ ਇੰਟਰਸੈਕਟੋਰੀਅਲ ਇੱਕ ਹਫਤੇ 'ਚ ਦੋ ਮੀਟਿੰਗਸ ਕੀਤੀਆਂ ਸੀ। ਉਹਦੇ ਤਹਿਤ ਇਹ ਡਿਸਾਈਡ ਹੋਇਆ ਸੀ ਕਿ ਜਿਹੜੇ ਵਾਟਰ ਸੈਨੀਟੇਸ਼ਨ ਵਾਲੇ ਤਾਂ ਲੈ ਰਹੇ ਨੇ ਸੈਂਪਲ, ਨਾਲ ਹੀ ਨਾਲ ਅਸੀਂ ਇੱਧਰੋਂ ਵੀ ਸੈਂਪਲਿੰਗ ਕਰਕੇ ਭੇਜਦੇ ਹਾਂ। ਉਹ ਸਾਡਾ ਜਿਹੜਾ ਸਿਵਲ ਸਰਜਨ ਵਾਲਾ ਅ, ਹੈਗਾ ਸੈਨੀਟੇਸ਼ਨ ਦੇ ਜਿਹੜੇ ਐਸ ਆਈਜ਼ ਨੇ, ਉਹਨਾਂ ਵੱਲੋਂ ਤੇ ਵਰਕਰਸ ਵੱਲੋਂ ਜਿਹੜੇ ਆ ਉਹ ਅਰਬਨ ਜਿਹੜਾ ਸਾਡਾ ਤਰਨ ਤਾਰਨ ਹੈ, ਉੱਥੋਂ ਸੈਂਪਲ ਲੈ ਕੇ ਭੇਜੇ ਗਏ ਸੀ। ਵੀਹ ਸੈਂਪਲ ਲਏ ਗਏ ਨੇ ਉਹ, ਤੇ ਉਹਦੀ ਜਿਹੜੀ ਰਿਪੋਰਟ ਆਈ ਹੈ, ਉਹਦੇ ਚੋਂ ਤੇਰਾਂ ਸੈਂਪਲ ਜਿਹੜੇ ਆ ਉਹ ਜਿਹੜੇ ਸੀਗੇ ਉਹ ਪੀਣ ਯੋਗ ਆਏ ਸੀ। ਤੇ ਉਹਦੇ 'ਚ ਅਸੀਂ ਸਟੇਟ ਤੇ ਵੀ ਗੱਲ ਕੀਤੀ ਔਰ ਦੁਬਾਰਾ ਫਿਰ ਅਸੀਂ ਉਹਦੇ ਬਾ- ਨਾਲ ਇੱਕ ਮੀਟਿੰਗ ਉਹਨਾਂ ਨਾਲ, ਐਡਮਿਨਿਸਟ੍ਰੇਸ਼ਨ ਨਾਲ ਵੀ ਕੀਤੀ। ਤੇ ਉਹਦੇ 'ਚ ਇਹ ਵੀ ਦੇਖਣ 'ਚ ਆਇਆ ਹੈ ਕਿ ਅਸੀਂ ਜਿਹੜਾ ਸੈਂਪਲ ਲੈਣ ਦਾ ਤਰੀਕਾ ਆ, ਜਿਹੜਾ ਕਿ ਸਪੈਸ਼ਲੀ ਅਸੀਂ ਬੈਕਟੀਰੀਓਲੋਜੀਕਲ ਸਟੱਡੀ ਲਈ ਲੈਣਾ ਆ, ਉਹ ਇੱਕ ਅ, ਖਾਸ ਤਰੀਕੇ ਨਾਲ ਲਿਆ ਜਾਣਾ। ਉਹਦੇ 'ਚ ਕੰਟੈਮੀਨੇਸ਼ਨ ਜਿਹੜੀ ਆ, ਉਹ ਇਹ ਨਹੀਂ ਹੋਣਾ ਚਾਹੀਦਾ ਵੀ ਬਾਹਰੋਂ। ਅਰਬਨ ਏਰੀਆ ਦੇ ਹੀ ਹੈ ਤਰਨ ਤਾਰਨ ਦੇ, ਅ, ਅ, ਇੱਕ ਕੋਈ ਪੁਲਿਸ ਥਾਣੇ 'ਚ ਸਟੇਸ਼ਨ ਸੀਗਾ, ਸਿਵਲ ਸਰਜਨ ਆਫਿਸ 'ਚੋਂ ਵੀ ਜਿਹੜਾ ਹੈ ਉਹ ਇੱਕ ਜਿਹੜਾ ਜਗ੍ਹਾ ਤੋਂ ਲਿਆ ਗਿਆ, ਉਹਦੇ 'ਚ ਵੀ ਫੇਲ ਆਇਆ ਆ। ਤੇ ਉਹਦੇ 'ਚ ਸੇਮ ਇਹੀ ਗੱਲ ਹੋ ਰਹੀ ਹੈ ਕਿ ਵੀ ਉਹਨਾਂ ਨੂੰ ਅਸੀਂ ਹੁਣ ਪ੍ਰੋਪਰ ਉਹਨਾਂ ਵੱਲੋਂ ਟ੍ਰੇਨਿੰਗ ਵੀ ਦਵਾ ਦਿਆਂਗੇ ਕਿ ਜਿਹੜਾ ਸੈਂਪਲ ਆ ਉਹ ਲੈਣਾ ਕਿਸ ਤਰ੍ਹਾਂ, ਠੀਕ ਹੈ, ਔਰ ਉਹਦੇ ਨਾਲ ਫਿਰ ਉਹ ਹੋਏਗਾ ਕਿ ਸਾਡੇ ਕੋਲ ਕੋਈ ਫਾਲਸ ਪੋਜ਼ੀਟਿਵ ਜਾਂ ਫਾਲਸ ਅਲਾਰਮ ਨਾ ਹੋਏ। ਬਾਕੀ ਸਾਰੇ ਲੋਕਾਂ ਨੂੰ ਤੇ ਹਦਾਇਤ ਹੈ ਹੀ ਹੈ ਕਿ ਜਿਹੜਾ ਆਹ ਸਪੈਸ਼ਲ ਟਾਈਮ ਹੈ ਅ, ਬਰਸਾਤਾਂ ਦਾ, ਉਹਦੇ 'ਚ ਇਹ ਚੀਜ਼ਾਂ ਦਾ, ਜਿਹੜੀ ਵਾਟਰ ਬੋਰਨ ਡਿਜ਼ੀਜ਼ਸ ਆ, ਉਹਨਾਂ ਦਾ ਆਪਾਂ ਧਿਆਨ ਰੱਖਣਾ ਹੀ ਰੱਖਣਾ ਕਿ ਵੀ ਕੋਈ ਇਹੋ ਜਿਹੀ ਚੀਜ਼ ਨਾ ਲਈ ਜਾਏ।
Thank you.